ਕਾਫੀ ਮਸਲੇ ਆ ਰਹੇ ਨੇ ਇੱਕ ਏ.ਈ.ਡੀ ਗਲਤ ਵਰਤੋਂ ਹੋ ਰਹੀ ਹੈ ਦਰਬਾਰ ਸਾਹਿਬ ਦੀਆਂ ਤਸਵੀਰਾਂ ਦੇ ਨਾਲ ਵੀਡੀਓਜ਼ ਬਣ ਰਹੀਆਂ ਨੇ ਇਸ ਤੋਂ ਇਲਾਵਾ ਕਈ ਮਹਾਨ ਸਖਸੀਅਤਾਂ ਨੇ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਬਣਾਈਆਂ ਜਾਂਦੀਆਂ ਨੇ ਕਿਵੇਂ ਦੇਖ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਿਠੇ ਸਭੇ ਥਾਵ ਨਹੀਂ ਤੁਲਜਿਹਿਆ ਬਦਹੁ ਪਰਖ ਵਿਧਾਤਾ ਤਾ ਤੂੰ ਸੋਹਿਆ ਵਸ ਦੇ ਸਗਨ ਅਪਾਰ ਅਨੂਪਰਾਮਦਾਸ ਪੁਰ ਰਹਾ ਨਾਨਕ ਕਸਮ ਲਜਾਹੇ ਨਾਇਆ RAMDAS ਸਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਇੱਕ ਐਸੀ ਥਾਂ ਹੈ ਐਸੀ ਜਗ੍ਹਾ ਹੈ ਕਿ ਜਿੱਥੋਂ ਹਰ ਇੱਕ ਨੂੰ ਹੀ ਸਮੁੱਚੇ ਲੋਕਾਂ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਬਖਸ਼ਿਸ਼ ਹੁੰਦਾ ਹੈ ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ ਨਸਲ ਦਾ ਧਰਮ ਦਾ ਭੇਦ ਭਾਵ ਬਿਲਕੁਲ ਨਹੀਂ ਕੀਤਾ ਜਾਂਦਾ ਹਰ ਇੱਕ ਨੂੰ ਹੀ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਬਰਾਬਰਤਾ ਦਿੱਤੀ ਜਾਂਦੀ ਹੈ। ਔਰ ਸਮੇਂ ਸਮੇਂ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ ਜਾਂ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ ਕੇਸਾਂ ਦੀ ਬੇਵਜਹਿਗੀ ਕੀਤੀ ਜਾ ਰਹੀ ਹੈ ਦਸਤਾਰ ਦੀ ਬੇਵਜਹਿਗੀ ਕੀਤੀ ਜਾ ਰਹੀ ਹੈ ਉੱਥੇ ਇੱਕ ਬਹੁਤ ਸੰਸਨੀਖੇਜ਼ ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ ਇੱਕ ਜਿਹੜੀ ਨਵੀਂ ਤਕਨੀਕ AI ਹੈ ਉਹਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ ਂਗਿਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ ਜਿਸ ਬਾਰੇ ਜਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਹੋਰ ਆਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਪੁਲਰ ਸਾਹਿਬ ਨੇ ਉਹਨਾਂ ਨਾਲ رابطہ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ ਇਹ ਹੁਣੇ ਉਹਨਾਂ ਨਾਲ ਗੱਲ ਵੀ ਹੋਈ ਯਾਰ ਉਹਨਾਂ ਨੇ ਕਿਹਾ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਔਰ ਕੰਪਨੀਆ ਦੇ ਕੋਲ ਵੈਸੀ ਜਿਹੜੀਆਂ ਜਿਹੜੀਆਂ ਡਿਟੇਲਾਂ ਨੇ ਉਹ ਮੰਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਵੈਸੀ ਵਿਚਾਰ ਕਰ ਰਹੇ ਆ ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੁਇਤ ਕਰੇ ਨਾ ਕੀਤਾ ਜਾਂਦਾ ਹੋਵੇ ਜੋ ਸਮੁੱਚੇ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸਦੀ ਬੇਅਦਬੀ ਹੁੰਦੀ ਹੋਈ ਇਹ ਆਈ ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਇਸ ਤੋਂ ਵੱਡੀ ਦੁੱਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ ਉਹਦੇ ਸ਼ੇਅਰ ਹੋ ਚੁੱਕੇ ਸਨ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦਾ ਰਾਹੀਂ ਜ਼ਰੂਰ ਕਰਨੀ ਚਾਹੁੰਦਾ ਕਿ ਜਦ ਵੀ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ ਰਿਪੋਰਟ ਰਿਪੋਰਟ ਪੋਸਟ ਰਿਪੋਰਟ ਪੋਸਟ ਇੱਕ ਆਪਸ਼ਨ ਆਉਂਦੀ ਹੈ ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲ ਇਹ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ ਇਹਦੇ ਇਲਾਵਾ ਏਆਈ ਦੇ ਨਾਲ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਗੁਰੂ ਸਾਹਿਬਾਨ ਜੀ ਨੂੰ ਬੋਲਦੇ ਦੇਖਦੇ ਤੁਰਦੇ ਫਿਰਦੇ ਆਦਿਕ AI ਦੇ ਨਾਲ ਦਿਖਾਇਆ ਜਾ ਰਿਹਾ ਹੈ ਔਰ ਪਿਛਲੇ ਦਿਨੀ ਇੱਕ ਸਿੱਖ ਵਿਅਕਤੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ ਡਾਕਟਰ ਮਰਮੋਣ ਸਿੰਘ ਉਹਨਾਂ ਦੇ ਵੀ ਇੱਕ ਭੰਗੜਾ ਪਾਉਂਦਿਆਂ ਦੀ ਜਿਹੜੀ ਕਿਸੇ ਨੇ AI ਦੇ ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਤੇ ਵਾਇਰਲ ਕੀਤੀ ਹੈ ਜੋ ਕਿ ਬਹੁਤ ਇਹ ਦੁਖਦਾਈ ਵਰਤਾਰਾ ਹੈ ਐਸੇ ਵਰਤਾਰਿਆਂ ਨੂੰ ਠੱਲ ਪਾਉਣਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਲਾਅ ਹੈ ਉਹ ਬਿਲਕੁਕੁਲ ਪੈਦਾ ਨਾ ਹੋਵੇ। ਅ ਸਿੰਘ ਸਾਹਿਬ ਜੀ ਦੇਖਿਆ ਜਾ ਰਿਹਾ ਹੈ ਵੀ ਜਦੋਂ ਵੀ ਸੰਗਤ ਆਉਂਦੀ ਹੈ ਹੈਰੀਟੇਜ ਸਟਰੀਟ ਤੋਂ ਤਾਂ ਉੱਥੇ ਰਮਾਲਾ ਸਾਹਿਬ ਧੱਕੇ ਨਾਲ ਵੇਚੇ ਜਾਂਦੇ ਨੇ ਬਹੁਤ ਫੜਫੜ ਲੋਕਾਂ ਨੂੰ ਲੈ ਕੇ ਆਇਆ ਜਾਂਦਾ ਹੈ ਕੋਈ ਸਿਰ ਤੇ ਬੰਨਣ ਵਾਲਾ ਮਾਲ ਹੈ ਉਸਦੇ ਚਿੰਨ ਲੱਗਿਆ ਹੋਇਆ ਖੰਡੇ ਦਾ ਆਈਟਮ ਕਾਰ ਦਾ ਉਹ ਬਾਅਦ ਵਿੱਚ ਦਸਬੀਨ ਦੇ ਵਿੱਚ ਸਿੱਟ ਜਾਂਦੇ ਨੇ ਜਾਂਦੇ ਜਾਂਦੇ ਲੋਕ ਉਸ ਨੂੰ ਕਿਵੇਂ ਦੇਖ ਰਹੇ ਕਿਸ ਤਰ੍ਹਾਂ ਰੋਕੀ ਜਾਵੇ ਇਹ ਨਹੀਂ ਪਤਾ ਦੇਖੋ ਇਹ ਬੜੀ ਇੱਕ ਜਾਗਰੂਕ ਕਰਨ ਵਾਲੀ ਗੱਲ ਹੈ ਮੇਰੇ ਮਰਜਤ ਸਾਹਿਬ ਨਾਲ ਗੱਲ ਹੋਈ ਹੈ ਉਹਨਾਂ ਨੇ ਹਰਮੰਦਰ ਸਾਹਿਬ ਦੇ ਸਾਰੇ ਗੇਟਾਂ ਦੇ ਉੱਤੇ ਕੁਝ ਰੁਮਾਲ ਜਿਹੜੇ ਨੇ ਉਹ ਰਖਵਾ ਦਿੱਤੇ ਨੇ ਔਰ ਐਸੀ ਵੀ ਸੰਗਤ ਨੂੰ ਮੀਡੀਆ ਦਾ ਰਾਹੀਂ ਇਹ ਬੇਨਤੀ ਕਰਦੇ ਆ ਕਿ ਜੋ ਅ ਦਸਤਾਰ ਧਾਰੀ ਨਹੀਂ ਹੈ ਭਾਵੇਂ ਕੋਈ ਗੈਰ ਸਿੱਖ ਹਰਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੇ ਨੇ ਉਹਨਾਂ ਦੀ ਦੁਕਾਨਦਾਰਾਂ ਦੇ ਵੱਲੋਂ ਰਸਤੀਆਂ ਦੇ ਵਿੱਚ ਖਲੋਤੇ ਹੋਏ ਵਿਅਕਤੀਆਂ ਦੇ ਵੱਲੋਂ ਰੁਮਾਲ ਵੇਚ-ਵੇਚ ਕੇ ਰੁਮਾਲ ਦੇ ਵੇਚ-ਵੇਚ ਕੇ ਇੱਕ ਤਾਂ ਲੁੱਟ ਖਸੁੱਟ ਬਹੁਤ ਕੀਤੀ ਜਾ ਰਹੀ ਹੈ। ਔਰ ਉਹਨਾਂ ਰੁਮਾਲਾਂ ਦੇ ਉੱਤੇ ਖੰਡੇ ਦਾ ਜਾਂ ੴ ਦਾ ਚਿੰਨ ਬਣਿਆ ਹੁੰਦਾ ਜਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਿਖਿਆ ਹੁੰਦਾ। ਮੱਥਾ ਟੇਕਣ ਤੋਂ ਬਾਅਦ ਉਹ ਜਿਹੜੇ ਵਿਅਕਤੀ ਨੇ ਉਹ ਅਗਿਆਨਤਾ ਵਸ ਉਸ ਰੁਮਾਲ ਨੂੰ ਆਪਣੇ ਸਿਰ ਤੋਂ ਲਾ ਕੇ ਕਿਸੇ ਵੀ ਐਸੀ ਵਸ ਜਗ੍ਹਾ ਤੇ ਸੁੱਟ ਦੇਂਦੇ ਨੇ ਜੋ ਕਿ ਜਗਾ ਬਹੁਤ ਗੰਦੀ ਹੁੰਦੀ ਹੈ ਇਸ ਤਰ੍ਹਾਂ ਕਰਦੇ ਨਾਲ ਜਿਹੜੀ ਸਾਡੇ ਚਿੰਨਾਂ ਦੀ ਜਿਹੜੀ ਬੇਦਬੀ ਹੈ ਉਹ ਹੋ ਰਹੀ ਹੈ ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਰੁਮਾਲ ਚਿੰਨਾ ਬਾੜੇ ਰੁਮਾਲ ਬਿਲਕੁਲ ਨਾ ਬਣਾਓ ਔਰ ਸੰਗਤ ਨੂੰ ਬੇਨਤੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਾਰੇ ਦਰਵਾਜ਼ਿਆਂ ਤੇ ਸਾਰੀਆਂ ਐਂਟਰੀਆਂ ਤੇ ਐਸੀ ਰੁਮਾਲ ਰਖਵਾ ਦਿੱਤੇ ਨੇ ਔਰ ਸੰਗਤ ਉਥੋਂ ਹੀ ਰੁਮਾਲ ਜਿਹੜਾ ਹੈ ਉਹ ਪ੍ਰਾਪਤ ਕਰਕੇ ਤੇ ਵਾਪਸ ਆ ਕੇ ਮੱਥਾ ਟੇਕਣ ਤੋਂ ਬਾਅਦ ਉਥੇ ਹੀ ਰੁਮਾਲ ਜਿਹੜਾ ਉਹ ਰੱਖ ਕੇ ਜਾਵੇ ਔਰ ਦਰਬਾਰ ਸਾਹਿਬ ਵੱਲੋਂ ਉਹਨਾਂ ਰੁਮਾਲਾਂ ਨੂੰ ਬਕਾਇਦਾ ਦੁਬਾਰਾ ਫਿਰ ਸਾਫ਼ ਕਰਵਾ ਕੇ ਤੇ ਉੱਥੇ ਰੱਖਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਏਗਾ। ਉਹ ਰੁਮਾਲੇ ਥਾਂ-ਥਾਂ ਤੇ ਦੁਕਾਨਾਂਾਂ ਤੇ ਟੰਗੇ ਹੋਏ ਨੇ ਗਲੀਆਂ ਬਾਜ਼ਾਰਾਂ ਵਿੱਚ ਹੈਰੀਟੇਜ ਸਟਰੀਟ ਹੈ। ਉੱਥੇ ਰੁਮਾਲੇ ਵੇਚੇ ਜਾ ਰਹੇ ਨੇ। ਮੈਂ ਪਹਿਲਾਂ ਵੀ ਇੱਕ ਵਾਰ ਇੰਟਰਵਿਊ 'ਚ ਇਹ ਗੱਲ ਕਹੀ ਸੀ ਕਿ ਕੌਮ ਦਾ ਪੈਸਾ ਬਰਬਾਦ ਨਾ ਕਰੋ। ਆਪਣਾ ਪੈਸਾ ਤਨ ਬਰਬਾਦ ਨਾ ਕਰੋ ਕਿਉਂਕਿ ਰਮਾਲੇ ਇਹਨੇ ਜਿਆਦਾ ਗਿਣਤੀ ਵਿੱਚ ਹਾਡੇ ਵੀ ਗੁਰਦੁਆਰਿਆਂ ਵਿੱਚ ਆ ਰਹੇ ਨੇ ਕਿ ਜਿਸ ਨਾਲ ਕੌਮ ਦੇ ਕਰੋੜਾਂ ਰੁਪਈਆਂ ਦੀ ਹਰ ਰੋਜ਼ ਬਰਬਾਦੀ ਹੋ ਰਹੀ ਹੈ ਜਿਸ ਚੀਜ਼ ਤੇ ਗੁਰੂ ਘਰ ਵਿੱਚ ਵਰਤੋਂ ਹੋਵੇ ਜ਼ਰੂਰਤ ਹੋਵੇ ਸਾਨੂੰ ਉਹ ਵਸਤੂਆਂ ਹਮੇਸ਼ਾ ਗੁਰੂ ਘਰ ਦੇ ਵਿੱਚ ਭੇਟ ਕਰਨੀਆਂ ਚਾਹੀਦੀਆਂ ਨੇ ਇਸ ਤਰ੍ਹਾਂ ਰਮਾਲੇ ਚੜਾ ਚੜਾ ਕੇ ਤੇ ਆਪਣੇ ਪੈਸੇ ਨੂੰ ਸਾਨੂੰ ਖਰਾਬ ਨਹੀਂ ਕਰਨਾ ਚਾਹੀਦਾ ਐਸੀ ਸ੍ਰੀ ਹਰਮੰਦਰ ਸਾਹਿਬ ਇੱਕ ਸੈਕਿੰਡ ਵੀ ਨਹੀਂ ਲੱਗਦਾ ਕਿ ਅਸੀਂ ਇੱਕ ਸੈਕਿੰਡ ਵਾਸਤੇ ਰੁਮਾਲਾ ਕੇਵਲ ਗੁਰੂ ਸਾਹਿਬ ਦੇ ਨਾਲ ਸ਼ੋਹਾ ਕੇ ਤੇ ਅਸੀਂ ਉਹਨੂੰ ਰੱਖ ਦੇਣੇ ਆ ਕਿਸੇ ਕੰਮ ਵਾਸਤੇ ਵਰਤੋਂ ਵਿੱਚ ਜਿਹੜਾ ਉਹ ਰੁਮਾਲਾ ਬਿਲਕੁਲ ਨਹੀਂ ਆਉਂਦਾ ਔਰ ਜ਼ਿਆਦਾਤਰ ਰੁਮਾਲਿਆਂ ਦੇ ਰੰਗ ਫੇਟ ਹੋਏ ਹੁੰਦੇ ਨੇ ਰੁਮਾਲਿਆਂ ਦੇ ਵਿੱਚ ਗੰਦੇ ਗੱਦੇ ਜਿਹੜੇ ਗੱਤੇ ਨੇ ਉਹ ਪਾਏ ਹੋਣ ਕਰਕੇ ਇਹਨੇ ਭੈੜੇ ਵਦਬੂਰ ਮਦਿਆਂ ਦੇ ਵਿੱਚੋਂ ਆਉਂਦੀ ਹੈ ਕਿ ਉੱਥੇ ਸਪਰੇਅ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਜਿਹੜਾ ਸਾਨੂੰ ਉਹ ਜਿਹੜੀ ਦੁਰਗੰਧੀ ਹੈ ਉਹਨੂੰ ਕਟਮ ਕਰਨਾ ਪੈਂਦਾ ਸੁਮੇਰੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਿੱਖੀ ਚੰਨਾ ਵਾਲੇ ਜਿਹੜੇ ਰੁਮਾਲ ਨੇ ਉਹ ਕੋਈ ਨਾ ਵੇਚੋ ਨਾ ਖਰੀਦੋ ਔਰ ਜਿਹੜੇ ਰੁਮਾਲਿਆ ਦੇ ਖਰੀਦ ਕਰਕੇ ਤੁਸੀਂ ਪੈਸਾ ਜਿਹੜਾ ਆਪਣਾ ਬਰਬਾਦ ਕਰ ਰਹੇ ਹੋ ਕਿਉਂਕਿ ਗੈਰ ਸਿੱਖਾਂ ਨੂੰ ਖਾਸ ਕਰਕੇ ਗਰ ਦੁਕਾਨਦਾਰਾਂ ਵੱਲੋਂ ਕਹੀ ਜਾਂਦੀ ਹੈ ਕਿ ਜੇਕਰ ਤੁਸੀਂ ਰੁਮਾਲਾ ਨਹੀਂ ਚੜਾਓਗੇ ਤੇ ਤੁਹਾਡੀ ਯਾਤਰਾ ਸਫਲ ਨਹੀਂ ਹੋਏਗੀ ਇਹ ਬਿਲਕੁਲ ਐਸਾ ਗੱਲ ਨਹੀਂ ਹੈ ਇਹ ਬਿਲਕੁਲ ਸਾਨੂੰ ਐਸੀ ਜਿਹੜੀ ਸੋਚ ਹੈ ਇਹ ਨਹੀਂ ਰੱਖਣੀ ਚਾਹੀਦੀ ਜੋ ਸ਼ਰਧਾ ਕਰਕੇ ਤਿਲ ਲੈ ਕੇ ਫੁੱਲ ਲੈ ਕੇ ਜੋ ਵੀ ਸ਼ਰਧਾ ਲੈ ਕੇ ਕੋ ਸਿੱਖ ਕੋਈ ਵਿਅਕਤੀ ਗੁਰੂ ਘਰ ਵਿੱਚ ਆ ਕੇ ਮੱਤਾ ਟੇਕਦਾ ਉਹਦੇ ਜਿਹੜੇ ਭੇਟਾ ਹੈ ਉਹ ਗੁਰੂ ਘਰ ਵਿੱਚ ਪਰਵਾਰ ਹੁੰਦੀ ਹੈ ਆਪਾਂ ਨੇ ਪੈਸੇ ਦੀ ਬਰਬਾਦੀ ਜਿਹੜੀ ਹੈ ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਔਰ ਸਿੱਖੀ ਦੇ ਚੰਨਾ ਦਾ ਨਾਲ ਜਿਹੜਾ ਖਲਵਾੜ ਕੀਤਾ ਜਾ ਰਿਹਾ ਉਹ ਤੁਰੰਤ ਬੰਦ ਕਰਨਾ ਚਾਹੀਦਾ ਸਿੱਖ ਸਾਹਿਬ ਜੀ ਤੇ ਪਹਾੜਾਂ ਦੀ ਕਾਫੀ ਸਥਿਤੀ ਪੂਰੇ ਪੰਜਾਬ ਚ ਬਣੀ ਹੋਈ ਹੈ ਕਈ ਜਗ੍ਹਾ ਤੇ ਹੜ੍ਹ ਵੀ ਆ ਚੁੱਕੇ ਨੇ ਐਸਪੀਸੀ ਵੱਡਾ ਉਤਰਾਲਾ ਕਰ ਰਹੀ ਹੈ ਕੁਝ ਸੰਗਠਨ ਕਿ ਫੀਲ ਕਰਨਾ ਚਾਹੁੰਦੇ ਆ। ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦ ਵੀ ਕਿਤੇ ਕੋਈ ਕੁਦਰਤੀ ਆਫਤ ਆਉਂਦੀ ਹੈ ਚਾਹੇ ਹੜਾ ਆਉਂਦੇ ਨੇ ਚਾਹੇ ਕਿਤੇ ਪੁਚਾਰ ਆਉਂਦੇ ਨੇ ਕੋਈ ਐਸਾ ਵੈਸਾ ਕੋਈ ਨੁਕਸਾਨ ਹੁੰਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਉਪਰਾਲਾ ਕਰਕੇ ਤੇ ਉਹਨਾਂ ਦੀ ਸਹਾਇਤਾ ਵਾਸਤੇ ਪਹੁੰਚਦੀ ਹੈ। ਇਸ ਵਾਰ ਵੀ ਬਹੁਤ ਸਾਰਾ ਨੁਕਸਾਨ ਜਿਹੜਾ ਹੈ ਉਹ ਪਾਣੀ ਦੇ ਕਰਕੇ ਜਿਵੇਂ ਪਹਾੜਾਂ ਵਿੱਚ ਵੀ ਹੋਇਆ ਜ਼ਮੀਨ ਤੇ ਵੀ ਹੋਇਆ ਤੇ ਸ਼ਰੋਮਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੜਪੀੜਤਾਂ ਦੀ ਸਹਾਇਤਾ ਵਾਸਤੇ ਜਿਹੜੇ ਉਪਰਾਲੇ ਕਰ ਰਹੀ ਹੈ ਤੇ ਮੈਂ ਜਿੰਨੀਆਂ ਵੀ ਸਮੱਸਿਆਵਾਂ ਵੀ ਜਥੇਬੰਦੀਆਂ ਨੇ ਸੰਸਥਾਵਾਂ ਨੇ ਕਾਰ ਸੇਵਾ ਵਾਲੇ ਬਹਾਪੁਰਖ ਨੇ ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹੈ ਕਿ ਉਹਨਾਂ ਪਰਿਵਾਰਾਂ ਦੀ ਸਹਾਇਤਾ ਜਿਹੜੀ ਹੈ ਉਹ ਹਰ ਤਰੀਕੇ ਦੇ ਨਾਲ ਜ਼ਰੂਰ ਕੀਤੀ ਜਾਏ ਜਿੱਥੇ ਕਿ ਅਸੀਂ ਮਨੁੱਖਾਂ ਦੇ ਦਵਾਈਆਂ ਦਾ ਪ੍ਰਬੰਧ ਕਰਦੇ ਆ ਡਾਕਟਰਾਂ ਦਾ ਪ੍ਰਬੰਧ ਕਰਦੇ ਆ ਖਾਣੇ ਦਾ ਪ੍ਰਬੰਧ ਕਰਦੇ ਆ ਉੱਥੇ ਪਸ਼ੂਆਂ ਦਾ ਚਾਰਾ ਤੇ ਪਸ਼ੂਆਂ ਦੀਆਂ ਦਵਾਈਆਂ ਤੇ ਪਸ਼ੂਆਂ ਦੇ ਡਾਕਟਰਾਂ ਦੀ ਵੀ ਜਿਹੜੀ ਸਹਾਇਤਾ ਹੈ ਇਹ ਸਾਨੂੰ ਜ਼ਰੂਰ ਪ੍ਰਦਾਨ ਕਰਨੀ ਚਾਹੀਦੀ ਹੈ ਤਾਂ ਕਿ ਪਸ਼ੂਆਂ ਦਾ ਵੀ ਕਿਸ ਤਰ੍ਹਾਂ ਦਾ ਜਿਹੜਾ ਕੋਈ ਨੁਕਸਾਨ ਹੈ ਉਹ ਬਿਲਕੁਲ ਨਾ ਹੋਵੇ ਤੇ ਇਸ ਆਫਤ ਦੇ ਘੜੀ ਵਿੱਚ ਅਸੀਂ ਆਪਣੇ ਉਹਨਾਂ ਪਰਿਵਾਰਾਂ ਦੇ ਨਾਲ ਉਹਨਾਂ ਭਰਾਵਾਂ ਦੇ ਨਾਲ ਖੜੇ ਹੋਣ ਦਾ ਯਤਨ ਕਰੀਏ। ਸੀਸਾ ਜੀ ਬਿੱਤੀ ਜੀ ਨੇ ਦਿੱਲੀ ਵਿੱਚ ਕਿਸ ਮਗਮ ਬਿਰਾਉਣ ਅਮ੍ਰਿਤ ਸਰਪੰਚ ਜੀ ਸਹਿਮਤ ਹੋਈਏ ਕਿਵੇਂ ਦੇਖਦੇ ਸਰ ਇਹ ਬੜੀ ਇੱਕ ਦੁੱਖਵਾਰੀ ਗੱਲ ਹੈ ਤੇ 15 ਅਗਸਤ ਜੀ ਨੂੰ ਵੈਸੇ ਹੀ ਆਜ਼ਾਦੀ ਦਿਹਾੜੇ ਵੱਜੋਂ ਮਨਾਉਂਦੇ ਹਾਂ ਕਿ ਦੇਸ਼ ਆਜ਼ਾਦ ਹੋਇਆ ਸੀ ਪਰ ਅਸੀਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹਿ ਚੁੱਕੇ ਹਾਂ ਕਿ ਦੇਸ਼ ਭਾਵੇਂ ਆਜ਼ਾਦ ਹੋਇਆ ਪਰ ਇਸ ਆਜ਼ਾਦ ਦੇਸ਼ ਵਿੱਚ ਸਿੱਖ ਹਾਲੇ ਵੀ ਗੁਲਾਮ ਨੇ ਸਿੱਖਾਂ ਦਾ ਨਾਲ ਜਿਹੜਾ ਵਿਤਕਰਾ ਹੈ ਉਹ ਬਾਦਸਤੂਰ ਉਸੇ ਤਰ੍ਹਾਂ ਜਾਰੀ ਹੈ ਔਰ ਜਿਹੜੀ ਇੱਕ ਨਗਰ ਦੇ ਸਰਪੰਚ ਜਿਹੜੇ ਇਨਵਾਈਟੇ ਸਨ ਲਾਰ ਕਿਲੇ ਵਿੱਚ ਜਾਣ ਦੇ ਇਨਵਾਈਟੇ ਸਨ ਉਹਨਾਂ ਨੂੰ ਬਾਕਾਇਦਾ ਪੱਤਰ ਆਇਆ ਔਰ ਅੰਮ੍ਰਿਤਧਾਰੀ ਸਨ ਉਹਨਾਂ ਦੇ ਕਿਰਪਾਨ ਪਾਈ ਹੋਣ ਕਰਕੇ ਉਹਨਾਂ ਨੂੰ ਲਾਲ ਕੇ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੀ ਉਹਦੇ ਵਿੱਚ ਐਂਟਰੀ ਨਾ ਦੇਣਾ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇਹ ਵਿਤਕਰਾ ਕੀਤਾ ਜਾ ਰਿਹਾ ਹੈ ਉਹਨੂੰ ਬੰਦ ਕਰਨਾ ਚਾਹੀਦਾ ਹੈ ਸਿੰਘ ਸਾਹਿਬ ਜੀ ਆਪ ਜੀ ਦਾ ਸਵਾਲ ਹੈ ਕਿ ਗੰਨੀ ਹਰਪੀ ਸਿੰਘ ਖਰਾ ਦਾ ਅਸੀਂ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਤੁਹਾਡੇ ਉਹ ਸਿੰਘ ਸਾਹਿਬ ਵੀ ਰਹੇ ਨੇ ਤੁਹਾਡੇ ਨਾਲ ਤੁਸੀਂ ਦਜਦਾ ਰਹੇ ਹੋ ਉਸ ਦੀ ਕਾਗਤ ਕਰਾ ਕੇ ਤੁਹਾਨੂੰ ਲੱਗਦਾ ਹੈ ਕਿ ਇੱਕ ਆਪਾਂ ਹੁਕਮ ਦਿੱਤਾ ਹੋਵੇ ਫਸੀਲ ਤੇ ਖੜ ਕੇ ਫਿਰ ਅਸੀਂ ਉਸੇ ਪਾਰਟੀ ਦੇ ਪ੍ਰਧਾਨ ਬਣ ਗਏ ਤੁਹਾਨੂੰ ਲੱਗਦਾ ਕਿ ਜੱਜਧਰ ਸਾਹਿਬ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਸੀਗਾ ਜਿਵੇਂ ਹਰਪ੍ਰੀਤ ਸਿੰਘ ਦਾ ਫੈਸਲਾ ਸਹੀ ਹੈ ਅ ਦੇਖੋ ਜੇ ਕੋ ਮੈਨੂੰ ਕਹੇਗਾ ਤੇ ਮੈਂ ਇਹ ਕਵਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾਲ ਲਹੀ ਹੈ ਜਿਸ ਥਾਂ ਤੇ ਆ ਕੇ ਰਾਜੇ ਮਹਾਰਾਜੇ ਸ਼ਾ ਪਾਦਸ਼ਾ ਉਮਰਾ ਸਿੱਕਦਾਰ ਚੌਧਰੀ ਸ਼ਾਹੂਕਾਰ ਜਿੰਨੇ ਵੀ ਨੇ ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਸਾਖਰੀ ਜੇ ਕੋ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ ਸੋਹ ਦਰ ਕੈਸੇ ਛੋੜੀਆ ਜੋ ਦਰ ਐਸਾ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਤੁਸੀਂ ਨਹੀਂ ਕੋਈ ਫੈਸਲਾ ਲਿਆ ਕਿ ਤੁਸੀਂ ਕੀ ਸਿਆਸਤ ਚ ਆ ਸਕਦੇ ਹੋ ਜਾਂ ਗਿਆਨੀ ਹਰਪ੍ਰੀਤ ਸਿੰਘ ਦਾ ਹਿੱਸਾ ਬਣ ਸਕਦੇ ਹੋ ਉਹਨਾਂ ਦੀ ਪਾਰਟੀ ਦਾ ਹਿੱਸਾ ਬਣ ਸਕਦੇ ਹੋ ਉਹ ਸਮੇਂ ਦੇ ਵਿੱਚ ਤੇ ਦੇਖੋ ਮੈਂ ਬੇਨਤੀ ਕਰ ਚੁੱਕਾ ਕਿ ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸੈਖਬੇ ਦੀ ਗੱਦੀ ਦਾ ਸੇਵਾਦਾਰ ਹਾਂ ਇਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ ਖੰਡਾ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਤੋਂ ਵੱਡੀ ਨਾ ਕੋਈ ਅਸਥਾਨ ਹੈ ਤੇ ਨਾ ਕੋਈ ਇਤੋਂ ਵੱਡੀ ਸੇਵਾ ਹੈ ਤੇ ਐਸੀ ਸੇਵਾ ਛੱਡ ਕੇ ਜੋ ਕੋ ਸਿਆਸਤ ਹੈ ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ